ਤਾਨਸੈਨ ਦੇ ਮੁਰਸ਼ਿਦ ਹਰੀਦਾਸ ਜੀ ਬਾਹਰ ਆਏ, ਇੱਕ ਖੁਸ਼ੀ ਦੇ ਨਾਲ ਚਿਹਰਾ ਗਦਗਦ ਕਰਦਾ ਹੈ ਤੇ ਇੱਕ ਕੂਕ ਦਿਲ ਚੋਂ ਨਿਕਲੀ। ਪੜ੍ਹ ਕੇ ਧਾਰਨਾ ਸਮਾਪਤੀ ਹੈ। ਗੱਜ ਕੇ ਸਾਰੇ ਪੜ੍ਹਿਓ। ਬਾਬੇ ਕਬੀਰ ਮਹਾਰਾਜ ਜੀ ਕਹਿੰਦੇ ਜੇ ਰੱਬ ਨੂੰ ਮਿਲਣਾ ਕੀ ਕਰਿਆ ਕਰ? ਮਨਾ ਕੂਕਦਾ ਰਮੀ ਦਿਨ ਰਾਤੀ। ਸਾਰੇ ਭਾਈ ਬੋਲਿਓ, ਭੈਣਾਂ ਗੱਜ ਕੇ ਬੋਲਿਓ। ਕਦੀ ਤੇ ਪੁਕਾਰ ਸੁਣੇਗਾ। ਮਨਾ ਕੂਕਦਾ ਰਮੀ ਦਿਨ ਰਾਤੀ, ਕਦੀ ਤੇ ਪੁਕਾਰ ਸੁਣੇਗਾ।
ਮਨਾ ਕੂਕਦਾ ਰਹੀਂ ਤੂੰ ਦਿਨ ਰਾਤੀ, ਕਦੀ ਤਾਂ ਪੁਕਾਰ ਸੁਣੇਗਾ।
ਕਦੀ ਤੇ ਪੁਕਾਰ ਸੁਣੇਗਾ,
ਮਨਾ ਕੂਕਦਾ ਰਹੀਂ ਤੂੰ ਦਿਨ ਰਾਤੀ, ਕਦੀ ਤਾਂ ਪੁਕਾਰ ਸੁਣੇਗਾ।
ਕਦੀ ਤੇ ਪੁਕਾਰ ਸੁਣੇਗਾ।
ਕਦੀ ਤਾਂ ਪੁਕਾਰ ਸੁਣੇਗਾ।
ਪਿਆਰੇ ਜੀ ਕਦੀ ਤੇ ਪੁਕਾਰ ਸੁਣੇਗਾ, ਪਿਆਰੇ ਜੀ ਕਦੀ ਤੇ ਪੁਕਾਰ ਸੁਣੇਗਾ।
ਪਿਆਰੇ ਜੀ ਕਦੇ ਤਾਂ ਪੁਕਾਰ ਸੁਣੇਗਾ। ਪਿਆਰੇ ਜੀ ਕਦੇ ਤਾਂ ਪੁਕਾਰ ਸੁਣੇਗਾ।
ਬੋਲਿਓ ਭੈਣਾ। ਮਾਨਾ ਕੂਕਦਾ ਰਮੀ ਦਿਨ ਰਾਤੀ, ਕਦੀ
ਕਦੇ ਤਾਂ ਪੁਕਾਰ ਸੁਣੇਗਾ।
ਕੂਕਦਾ ਰਮੀ ਦਿਨ ਰਾਤੀ ਵਈ, ਕਦੀ
ਕਦੀ ਤਾਂ ਪੁਕਾਰ ਸੁਣੇਗਾ। ਰਹੀ ਤੂੰ ਦਿਨ ਰਾਤੀ, ਕਦੇ ਤਾਂ ਪੁਕਾਰ ਸੁਣੇਗਾ। ਮਨਾ ਕੂਕਦਾ ਰਹੀਂ ਤੂੰ ਦਿਨ ਰਾਤੀ, ਕਦੇ ਤਾਂ ਪੁਕਾਰ ਸੁਣੇਗਾ।
ਕਬੀਰ ਕੇਸੋ ਕੇਸੋ ਕੂਕੀਐ ਨਾ ਸੋਈਐ ਆਸ, ਰਾਤ ਦਿਵਸ ਕੇ ਕੂਕਨੇ ਕਬਹੂ ਕੇ ਸੁਣੈ ਪੁਕਾਰ।
ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ, ਮੇਘੇ ਨੂੰ ਫੁਰਮਾਨ ਹੁਆ, ਵਰਸੋ ਕਿਰਪਾ ਧਾਰ। ਮੀਂਹ ਪਾਣੀ ਜਿੰਨਾ ਮਰਜ਼ੀ ਪਈ ਜਾਵੇ, ਸਮੁੰਦਰ ਹੋਣ, ਜਿਹੜਾ ਬਬੀਹਾ ਹੈ ਨਾ, ਉਹ ਇੱਕ ਬੂੰਦ ਨਾਲ ਹੀ ਸ਼ਾਂਤ ਹੁੰਦਾ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਕੇਲੇ ਤੇ ਪੈ ਜੇ ਕਪੂਰ ਬਣ ਜਾਂਦੀ ਹੈ, ਗਿੱਦੜੀ ਦੇ ਮੂੰਹ 'ਚ ਪੈ ਜੇ ਹਲਕੀ ਹੋ ਜਾਂਦੀ ਹੈ, ਸੱਪ ਦੇ ਮੂੰਹ 'ਚ ਪੈ ਜੇ ਉਹਨੂੰ ਸ਼ਾਂਤੀ ਮਿਲ ਜਾਂਦੀ ਹੈ, ਛਿੱਪੀ 'ਚ ਪੈ ਜੇ ਮੋਤੀ ਬਣ ਜਾਂਦੀ ਹੈ ਬੂੰਦ ਉਹ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਬਸ ਐਸੀ ਪੁਕਾਰ, ਕੂਕਣਾ ਕਹਿੰਦੇ ਗੁਰਦਾਸਪੁਰ ਵੱਲ, ਅੰਮ੍ਰਿਤਸਰ ਕਹਿੰਦੇ ਕੂੰਦਾ ਨਹੀਂ, ਬੋਲਣ ਨੂੰ ਕਹਿੰਦੇ ਆ। ਸਾਧ ਸੰਗਤ, ਜਦੋਂ ਹਰੀਦਾਸ ਜੀ ਬੋਲੇ ਉਦੋਂ ਹੀ ਪਤਾ ਲੱਗਿਆ ਵੀ 4 ਵੱਜ ਗਏ ਅੰਮ੍ਰਿਤ ਵੇਲੇ ਦੇ। ਐਂ ਕੂਹਣੀਆਂ ਮਾਰੀਆਂ ਐਦਾਂ, ਉੱਠੋ ਬਾਦਸ਼ਾਹ ਜੀ, ਅੰਮ੍ਰਿਤ ਵੇਲਾ ਹੋ ਗਿਆ। ਬਸ ਪਹੁੰਚ ਗਏ। ਘਰੇ ਜਾ ਕੇ ਕਹਿਣ ਲੱਗਾ, ਦਰਬਾਰ 'ਚ ਕਹਿਣ ਲੱਗਾ, ਤਾਨਸੈਨ ਤੂੰ ਤੇ ਸੁਰਾਂ 'ਚ ਮੋਹ ਲੈਂਦਾ, ਪਰ ਪਹਿਲੀ ਵਾਰ ਅੱਜ ਐਸੀ ਸਮਾਧੀ ਲੱਗੀ, ਪਤਾ ਹੀ ਨਹੀਂ ਲੱਗਿਆ ਟਾਈਮ ਕਦੋਂ ਲੰਘ ਗਿਆ। 8 ਤੋਂ ਲੈ ਕੇ 11 ਵਜੇ ਤੱਕ ਬੜਾ ਔਖਾ ਸੀ, 12 ਵਜੇ ਤੋਂ ਬਾਅਦ ਤੇ ਪਤਾ ਹੀ ਨਹੀਂ ਲੱਗਿਆ ਕਦ 2:30 3 4 ਵੱਜ ਗਿਆ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਮੈਂ ਹੁਣ ਦੇ ਸਮੇਂ ਦੀ ਗੱਲ ਕਰਦਾ ਜਿੱਦਾਂ ਅੰਮ੍ਰਿਤ ਵੇਲਾ ਹੁੰਦਾ। ਬਸ ਇੱਕ ਸਵਾਲ ਉਹਨੇ ਪੁੱਛਿਆ ਅਕਬਰ ਬਾਦਸ਼ਾਹ ਜੀ ਨੇ, ਕਹਿੰਦੇ ਤਾਨਸੈਨ ਐਂ ਦੱਸ, ਐਡਾ ਰਸ ਤੇ ਐਡੀ ਸਮਾਧੀ ਲਾਉਣ ਵਾਲੀ ਆਵਾਜ਼ ਮਿੱਠੀ ਦਰਦ ਭਰੀ, ਤੇਰੇ ਤੋਂ ਵੀ ਉੱਪਰ ਕੀ ਫਰਕ ਹੈ ਤੇਰਾ ਤੇ ਗੁਰੂ ਦਾ? ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਬਸ ਧਿਆਨ ਨਾਲ ਸੁਣਿਓ। ਕਹਿਣ ਲੱਗੇ, ਤਾਨਸੈਨ ਕਹਿਣ ਲੱਗਾ, ਮਹਾਰਾਜ ਮੈਂ ਤੁਹਾਨੂੰ ਸੰਸਾਰ ਨੂੰ ਬਾਦਸ਼ਾਹ ਨੂੰ ਖੁਸ਼ ਕਰਨ ਲਈ ਗਾਉਣਾ ਹੈ, ਤੇ ਮੇਰਾ ਮੁਰਸ਼ਿਦ ਦੁਨੀਆ ਨੂੰ ਨਹੀਂ ਰੱਬ ਨੂੰ ਖੁਸ਼ ਕਰਨ ਲਈ ਗਾਉਂਦਾ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਇੰਨੀ ਕੁ ਗੱਲ ਹੈ, ਇਹੀ ਸੰਤ ਦੀ ਨਿਸ਼ਾਨੀ ਹੈ। ਮਹਾਂਪੁਰਖ ਆਏ ਨੇ ਬਾਬਾ ਜਸਵੀਰ ਸਿੰਘ ਜੀ ਅਨੰਦਪੁਰ ਵਾਲੇ, ਬਹੁਤ ਪਿਆਰ ਵਾਲੇ, ਸਾਰਾ ਜਥਾ ਗਗਨੋਰੀ ਹੋਰ ਬੱਚੇ ਸਾਰੇ ਬਾਬਾ ਜੀ ਦੀ ਕਿਰਪਾ ਆਏ ਆ ਸਾਰੇ। ਤੇ ਧੰਨ ਸ੍ਰੀ ਮਾਨ ਸੰਤ ਬਾਬਾ ਰਾਮ ਸਿੰਘ ਜੀ ਮਹਾਰਾਜ ਹਾਜ਼ਰੀਆਂ ਲਾਉਣ। ਔਰ ਸਾਧ ਸੰਗਤ ਜੀ ਸਾਡੇ ਪ੍ਰੇਮ ਸਿੰਘ ਜੀ ਸੂਬੇਦਾਰ ਸਾਹਿਬ ਹੋਰੀ, ਲਓ ਜੀ ਪੂਰੇ 20 ਮਿੰਟ ਹੋ ਗਏ ਆ, ਵੱਧ ਘੱਟ ਖਿਮਾ ਕਰਿਓ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਬਾਬਾ ਜਗਤਾਰ ਸਿੰਘ ਜੀ ਮਾਨ ਸਾਹਿਬ ਦਾ ਤੁਸੀਂ ਸਾਥ ਦਿਓ। ਦੇਖੋ ਕਿੰਨਾ ਪਿਆਰ ਵਧਿਆ ਹੋਇਆ, ਘੱਟ ਤੋਂ ਘੱਟ ਲੰਗਰ ਪਾਣੀ ਦਾ ਪ੍ਰਬੰਧ, ਇਹ ਜ਼ਿੰਮੇਵਾਰੀ ਜਿਨ੍ਹਾਂ ਦੇ ਸਿਰ ਤੇ ਹੁੰਦੀ ਹੈ ਉਹਨਾਂ ਨੂੰ ਪਤਾ ਹੈ। ਫਿਰ ਜਥਿਆਂ ਦੀ ਸੇਵਾ ਵੀ ਕਰਨੀ ਹੁੰਦੀ ਹੈ। ਪਹਿਲਾਂ ਮਹਾਂਪੁਰਖ ਹਾਜ਼ਰੀ ਲਾ ਗਏ ਨੇ, ਰਾਗੀ ਜਥੇ ਹਾਜ਼ਰੀ ਲਾ ਗਏ ਨੇ, ਤੇ ਸਾਰੇ ਦੇਖੋ ਜੋੜੇ ਘਰਾਂ 'ਚ ਸੰਗਤਾਂ ਸੇਵਾਵਾਂ ਕਰ ਰਹੀਆਂ ਨੇ। ਸਾਰੇ ਪਾਸੇ ਜੋੜਿਆਂ ਘੋੜਿਆਂ 'ਚ ਸੇਵਾ ਕਰੋ। ਸੇਵਾ ਕਰਕੇ ਫਲ ਨਹੀਂ ਮਿਲਦਾ, ਸੇਵਾ ਕਰਨੀ ਉਹ ਤੁਹਾਨੂੰ ਫਲ ਮਿਲਿਆ ਹੋਇਆ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਇਹੀ ਨੇ ਅੱਗੇ ਬੇਨਤੀਆਂ ਪ੍ਰਵਾਨ ਕਰਿਓ। ਨਸ਼ਿਆਂ ਤੋਂ ਬਚੋ, ਘਰਾਂ 'ਚ ਮਾਂ ਬਾਪ ਬਜ਼ੁਰਗਾਂ ਦੀ ਸੇਵਾ ਕਰੋ। ਗੁਰੂ ਕੀਆਂ ਫੌਜਾਂ ਆਈਆਂ, ਸਭ ਦਾ ਧੰਨਵਾਦ। ਗੁਰਦੁਆਰਾ ਕਤਲਗੜ੍ਹ ਸਾਹਿਬ ਆਪ ਜੀ ਦੇ ਚਰਨਾਂ 'ਚ ਜਲ ਦੀ ਸੇਵਾ ਹੈ, ਦਰਸ਼ਨ ਦਿਆ ਕਰੋ, ਸਭਾ ਨੂੰ ਵੀ ਹਾਜ਼ਰੀ ਹੁੰਦੀ ਹੈ। ਸਭ ਦਾ ਧੰਨਵਾਦ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।